ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਭਗਵੰਤ ਮਾਨ ਜੋ ਪ੍ਰਚਾਰ ਕਰ ਰਿਹਾ ਕਿ ਸਰਕਾਰੀ ਹਸਪਤਾਲਾਂ ਵਿੱਚ ਤੁਹਾਨੂੰ ਦਵਾਈ ਲੈਣ ਦੀ ਕੋਈ ਜ਼ਰੂਰਤ ਨਹੀਂ ਪੈਣੀ, ਸਭ ਕੁਝ ਫਰੀ, ਉਹਨੇ ਬਿਲਕੁਲ ਝੂਠ ਬੋਲ ਰਿਹਾ। ਮੈਂ ਗੁਰੂ ਨਾਨਕ ਹਸਪਤਾਲੋਂ ਬੋਲ ਰਿਹਾ, ਵੀਡੀਓ ਬਣਾ ਰਿਹਾ, ਗੁਰੂ ਨਾਨਕ ਹਸਪਤਾਲ ਦੇ ਅੰਦਰ ਹੀ ਬੈਠਾ। ਔਰ ਦੂਸਰੀ ਇਹ ਬੇਨਤੀ ਹੈ ਕਿ ਇਹਨਾਂ ਨੇ ਹੁਣ ਘਰ ਘਰ ਤੁਹਾਡੇ ਘਰ ਆਉਣਾ 2024 ਦੀ ਇਲੈਕਸ਼ਨਾਂ ਵਿੱਚ, ਜਿਹੜੀ ਐਮਪੀ ਦੀ ਇਲੈਕਸ਼ਨ 1 ਜੂਨ ਨੂੰ ਪੈਣੀ ਹੈ। ਇਹਨਾਂ ਨੂੰ ਸਵਾਲ ਪੁੱਛਿਓ। ਮੈਂ ਸੀਨੀਅਰ ਮੀਤ ਪ੍ਰਧਾਨ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਅੰਮ੍ਰਿਤਸਰ ਸ਼ਹਿਰੀ ਦਾ, ਐਸਸੀ ਵਿੰਗ ਦਾ। ਇਸ ਸੰਬੰਧ ਵਿੱਚ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ। ਸੋ ਇਸ ਵੀਡੀਓ ਰਾਹੀਂ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਜੋ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ ਸਰਕਾਰ ਬਣਾਈ, ਲੋਕਾਂ ਨੂੰ ਗੁੰਮਰਾਹ ਕੀਤਾ, ਇਹਨਾਂ ਨੇ ਫਿਰ ਤੁਹਾਡੇ ਦਰ ਤੇ ਆਉਣਾ। ਇਹਨਾਂ ਨੂੰ ਸਵਾਲ ਪੁੱਛੋ, ਇਹਨਾਂ ਦੀਆਂ ਚੋਪੜੀਆਂ ਗੱਲਾਂ ਦੇ ਵਿੱਚ ਨਾ ਆਇਓ। ਕਿਸੇ ਹਸਪਤਾਲ ਦੇ ਵਿੱਚ ਕੋਈ ਟੈਸਟ ਫਰੀ ਨਹੀਂ ਜੇ। ਮੈਂ ਵੇਖਿਆ ਦਿੱਲੀ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਨੇਤਾ, ਉਹ ਵੀ ਹੱਥ ਮਾਰ ਮਾਰ ਕੇ ਕਹਿੰਦੇ ਜੀ ਸਾਡੇ ਲਾਗੇ ਸਾਰਾ ਹੀ ਇਲਾਜ ਫਰੀ ਹੋ ਜਾਂਦਾ, ਟੈਸਟ ਵੀ ਫਰੀ ਹੋ ਜਾਂਦੇ, ਦਵਾਈਆਂ ਵੀ ਫਰੀ ਮਿਲਦੀਆਂ। ਬਿਲਕੁਲ ਝੂਠ ਬੋਲਦੇ ਨੇ। ਇਹਨਾਂ ਨੂੰ ਪੁੱਛਿਓ, ਇਹਨਾਂ ਦੀਆਂ ਲੱਛੇਦਾਰ ਗੱਲਾਂ ਦੇ ਵਿੱਚ ਆ ਕੇ ਇਹਨਾਂ ਨੂੰ 2024 ਦੇ ਵਿੱਚ ਇਹਨਾਂ ਨੇ ਆਉਣਾ, 1 ਜੂਨ ਨੂੰ ਪਾਰਲੀਮੈਂਟ ਦੀਆਂ ਇਲੈਕਸ਼ਨਾਂ। ਪਹਿਲੋਂ ਵੀ ਮੈਂ ਕਈ ਵਾਰੀ ਸਵਾਲ ਉਠਾਏ ਆ, ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਕੀਕਤ ਕੀ ਹੈ। ਜਿਹੜਾ ਬੰਦਾ ਇਹਦੇ ਵਿੱਚੋਂ ਲੰਘਿਆ, ਰਸਤੇ ਥਾਣੀ ਲੰਘਿਆ, ਜਿਹਦੇ ਤੇ ਬੀਤੀ ਉਹਨੂੰ ਪਤਾ, ਦੂਸਰੇ ਤੇ ਐਵੇਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ। ਇਸ ਸੰਬੰਧ ਦੇ ਵਿੱਚ ਮੈਂ ਪਰਸੋਂ ਫਿਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲਾਂਗਾ ਔਰ ਇੱਕ ਮੰਗ ਪੱਤਰ ਦੇਵਾਂਗਾ। ਔਰ ਮੈਂ ਸੰਗਤਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਮੇਰਾ YouTube channel ਇਹਨੂੰ ਸਬਸਕ੍ਰਾਈਬਰ ਵੀ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਇੰਨਾ ਸ਼ੇਅਰ ਕਰਿਓ ਕਿ ਇਹ ਜਿਹੜੀ ਮੇਰੀ ਵੀਡੀਓ ਆ ਜਿਹੜੀ, ਇਹ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚੇ। ਮੇਰੀ ਵੀਡੀਓ 'ਚ ਨੰਬਰ ਵੀ ਹੈ। YouTube channel subscribe ਕਰੋ, ਲਾਈਕ ਕਰੋ ਤੇ ਇਹ ਜਿਹੜੀ ਵੀਡੀਓ ਸੀਐਮ ਸਾਹਿਬ ਤੱਕ ਪਹੁੰਚਾਓ, ਨਾਲੇ ਉਹ ਆਣ ਕੇ ਵੇਖਣ ਕਿ ਸਰਕਾਰੀ ਹਸਪਤਾਲਾਂ ਦਾ ਕੀ ਹਾਲ ਹੈ। ਔਰ ਜਿਹੜੇ ਲੱਛੇਦਾਰ ਭਾਸ਼ਣ ਦਿੰਦੇ, ਲੋਕਾਂ ਨੂੰ ਗੁੰਮਰਾਹ ਕਰਦੇ, ਔਰ ਜਿਹੜੇ ਸਾਡੇ ਲੋਕ ਆਮ ਆਦਮੀ ਦੇ ਪ੍ਰਧਾਨ ਵਾ ਜਾਂ ਡਿਪੂ ਹੋਲਡਰਾਂ ਨੇ ਵੀ ਬੜਾ ਇਹਨਾਂ ਨੇ ਨਾਂ ਕੱਟੇ ਆ। ਮੈਂ ਤੇ ਇੱਥੇ ਤੱਕ ਕਹੂੰਗਾ ਕਿ ਗੰਦ ਪਾਇਆ। ਇਸ ਸੰਬੰਧ ਵਿੱਚ ਮੈਂ 5 ਤਰੀਕ ਨੂੰ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਔਰ ਆਰਟੀਆਈ ਤਹਿਤ ਮੈਂ ਇਹ ਜਾਣਕਾਰੀ ਹਾਸਲ ਕਰਾਂਗਾ ਕਿ ਕਿਹਦੇ ਕਹੇ ਤੇ ਨੀਲੇ ਕਾਰਡਾਂ 'ਚੋਂ ਨਾਂ ਕੱਟਿਆ ਜਾਂਦਾ ਔਰ ਸਰਕਾਰ ਕਿਉਂ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰਦੀ ਹੈ। ਇਹਦਾ ਸਵਾਲ ਜਨਤਾ ਨੇ ਪੁੱਛਣਾ, ਆਪ ਨੇ ਤੁਸੀਂ ਪੁੱਛਣਾ। ਇਹ ਤੁਹਾਡੇ ਕੋਲ ਆਮ ਆਦਮੀ ਪਾਰਟੀ ਵਾਲੇ ਨੇ ਵੀ ਆਉਣਾ, ਸਿਰਫ 60 ਦਿਨ ਰਹਿ ਗਏ ਨੇ ਇਲੈਕਸ਼ਨ ਦੇ ਵਿੱਚ। ਮੈਂ ਵੀ ਲੋਕਾਂ ਦੇ ਵਿੱਚ ਵਿਚਰਨ ਡਿਆ ਵਾਂ ਔਰ ਲੋਕਾਂ ਦੀਆਂ ਸਮੱਸਿਆਵਾਂ ਮੈਂ ਲੋਕਾਂ ਤੱਕ ਤਾਂ ਲਿਆਉਣਾ ਚਾਹੁੰਦਾ ਕਿ ਤੁਸੀਂ ਇਹਨਾਂ ਨੂੰ ਸਵਾਲ ਕਰ ਸਕੋ ਜਦੋਂ ਤੁਹਾਡੇ ਕੋਲ ਆਉਣ ਤੇ ਕਰਿਓ। ਧਿਆਨ ਰੱਖਿਓ, ਇਹਨਾਂ ਦੇ ਗੱਲਾਂ 'ਚ ਨਾ ਆਇਓ। ਤੁਹਾਡੀ ਆਪਣੀ ਮਾਂ ਬੋਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ, ਇਹਨੂੰ ਸਪੋਰਟ ਕਰਿਓ। ਬਾਦਲ ਦੇ ਰਾਜ 'ਚ ਕਦੀ ਇੰਨਾ ਧੱਕੇਸ਼ਾਹੀ ਨਹੀਂ ਹੋਈ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਰਹੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਸੁਚੇਤ ਰਹੋ ਤੇ ਜਾਗਦੇ ਰਹੋ। ਇਹਨਾਂ ਕੋਲ ਸਵਾਲ ਪੁੱਛਿਓ ਜੇ ਤੁਹਾਡੇ ਦਰ ਤੇ ਜਦੋਂ ਇਹਨਾਂ ਨੇ ਹੁਣ ਆਉਣਾ ਹੋਰ 10 ਦਿਨਾਂ ਨੂੰ, 15 ਦਿਨਾਂ ਨੂੰ ਇਹਨਾਂ ਨੇ ਤੁਹਾਡੇ ਬੂਹੇ ਆਣ ਕੇ ਖੜਕਾਉਣਾ, ਪੁੱਛਿਓ ਕਿ ਕਿਹੜੀ ਜਿਹੜੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ, ਕਿਹੜਾ ਪੂਰਾ ਕੀਤਾ? ਕੋਈ ਪੂਰਾ ਵਾਅਦਾ ਨਹੀਂ ਕੀਤਾ ਇਹਨਾਂ ਨੇ। ਇਹ ਝੂਠ, ਝੂਠ, ਝੂਠ ਬੋਲ ਰਹੀ ਸਰਕਾਰ, ਇਹਨਾਂ ਤੋਂ ਬਚੋ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਸ਼ੁਭਚਿੰਤਕ ਚਰਨ ਸਿੰਘ ਜੋਧਪੁਰੀ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਅੰਮ੍ਰਿਤਸਰ ਸ਼ਹਿਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।